ਮਿੱਤਰੋ, ਆ ਜਿਹੜੇ ਆਪਾਂ ਅੱਜ ਮੰਡੀ ਤੇ ਪਹੁੰਚੇ ਹੋਏ ਸੀਗੇ ਤੇ ਜਿਹੜਾ ਚੰਗੇ ਚੰਗੇ ਝੋਟੀਆਂ ਜਾਂ ਮੰਨ ਲਓ ਗੱਭਣਾਂ, ਤੋਕੜਾਂ, ਲੋਕ ਇਹੋ ਜਿਹੇ ਪਸ਼ੂ ਵੇਚੀ ਜਾਂਦੇ ਆ ਵੱਢਣ ਵਾਲਿਆਂ ਨੂੰ ਬਾਈ। ਇਹ ਸਾਰੇ ਨਾ ਯੂਪੀ ਚਲੇ ਜਾਂਦੇ ਆ। ਜੇ ਕਿਸੇ ਵੀਰ ਨੇ ਚੰਗੇ ਪਾਲਣ ਵਾਸਤੇ ਕੱਟੀਆਂ ਲੈਣੀਆਂ ਤਾਂ ਉਹ ਵੀ ਮੰਡੀਆਂ ਤੋਂ ਵੀਰੇ ਮਿਲ ਜਾਂਦੀਆਂ ਹੁੰਦੀਆਂ ਨੇ। ਪਰ ਅੱਜ ਆਪਾਂ ਤੁਹਾਨੂੰ ਸੋਚਿਆ ਵੀ ਦਿਖਾਈਏ, ਕਈ ਵਾਰ ਭਰਾਵਾਂ ਨੇ ਕਿਹਾ ਸੀਗਾ ਵੀ ਤੁਸੀਂ ਉਹਨਾਂ ਦੀ ਵੀਡੀਓ ਕਿਉਂ ਨਹੀਂ ਪਾਉਂਦੇ। ਅੱਜ ਆਪਾਂ ਲੈ ਕੇ ਆਏ, ਦੇਖੋ ਨਾ, ਮੱਝ ਦੇ ਵਿੱਚ ਮੰਨ ਲਓ ਕਮੀ ਲੱਗਦੀ ਨਹੀਂ ਕੋਈ, ਪਰ ਇਹੋ ਜਿਹੀਆਂ ਯਾਰ ਚੰਗੀਆਂ ਚੰਗੀਆਂ ਮੱਝਾਂ ਵੀ ਜਿਹੜੀਆਂ ਯੂਪੀ ਵਾਲੇ ਵੱਢਣ ਵਾਲਿਆਂ ਨੂੰ ਜਾ ਰਹੀਆਂ ਨੇ।
ਸਹੀ ਗੱਲ ਆ।
ਤੇ ਨਾਲ ਬੱਚੇ, ਕੱਟੇ, ਕੱਟੀਆਂ, ਬਹੁਤ ਸੋਹਣੇ ਝੋਟੇ। ਤੇ ਮੰਨ ਕੇ ਚੱਲੋ ਵੀ ਜੇ ਆਪਾਂ ਦੇਖੀਏ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਵੀ ਵੱਢਣ ਵਾਲਿਆਂ ਨੂੰ ਯੂਪੀ ਵਾਲਿਆਂ ਨੂੰ ਜਾ ਰਹੀਆਂ। ਪਤਾ ਨਹੀਂ ਕਿਸਾਨ ਵੀਰ ਕਿਉਂ ਨਹੀਂ ਇਸ ਪਸ਼ੂ ਕਿੱਤੇ ਵੱਲ ਧਿਆਨ ਦੇ ਰਹੇ ਜਾਂ ਮੰਨ ਲਓ ਪਾਲ ਰਹੇ ਹਨ। ਜੇ ਆਪਾਂ ਕੱਟੀਆਂ ਨਹੀਂ ਪਾਲਦੇ ਆਪਣੇ ਪੰਜਾਬ ਦੇ ਵਿੱਚ, ਤਾਂ ਹੀ ਤਾਂ ਮੱਝਾਂ ਜਿਹੜੀਆਂ ਤੇਜ਼ੀ ਹੁੰਦੀ ਜਾ ਰਹੀ ਹੈ। ਤਾਂ ਮਿੱਤਰੋ, ਜੇ ਤੁਸੀਂ ਕੱਟੀਆਂ ਪਾਲੋਗੇ ਤਾਂ ਤੁਹਾਨੂੰ ਜਿਹੜੇ ਪਸ਼ੂ ਘੱਟ ਰੇਟ 'ਤੇ ਮਿਲਣਗੇ, ਨਹੀਂ ਤਾਂ ਲੱਖ ਤੋਂ ਪਾਰ ਤਾਂ ਚਲੇ ਗਏ।
के थारी भैंस भी नए दूध कोनी होंदी या बार बार फिर जा है या फिर बांझ है, तो टेंशन लेण की कोई जरूरत कोनी। तो अपने पशुआं नै रोजाना राइटमिन 50 ग्राम खुआओ, इन समस्याओं तै फिर छुटकारा पाओ और अपने पशु तै हर साल एक बच्चा पाओ। और भी किमे बूझना हो थमने तो इस नंबर पे कांटेक्ट कर लियो, 7890042000।
ਹਨਾ, ਜੇ ਤੁਸੀਂ ਦੇਖੋ, ਜਿਵੇਂ ਆਹ ਮੱਝ ਆ ਗਈ, ਚੰਗੀ ਝੋਟੀ ਹੈ ਦੇਖੋ, ਪਰ ਪਤਾ ਨਹੀਂ ਕਮੀ ਕੀ ਹੈ ਇਹਦੇ ਵਿੱਚ। ਕਈ ਵਾਰ ਰਹਿੰਦਾ ਨਹੀਂ ਪਸ਼ੂ, ਤਾਂ ਵੀ ਚੱਕ ਕੇ ਆਪਾਂ ਮੁਸਲਮਾਨਾਂ ਨੂੰ ਵੇਚ ਦਿੰਦੇ ਹਾਂ। ਆਹ ਦੇਖੋ ਝੋਟੀ ਕਿੰਨੀ ਸੋਹਣੀ ਹੈ, ਕਿੰਨੀਆਂ ਕਿੰਨੀਆਂ ਸੋਹਣੀਆਂ ਝੋਟੀਆਂ ਜਿਹੜੀਆਂ ਅੱਜ ਦੇਖਣ ਨੂੰ ਮਿਲੀਆਂ ਨੇ। ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਤਾਂ ਚੰਗਾ ਉਹਦਾ ਟਰੀਟਮੈਂਟ ਕਰਾ ਕੇ, ਦਵਾਈ ਦਵੂਈ ਧਰਾ ਕੇ, ਵਧੀਆ ਟੀਕੇ ਭਰਾ ਕੇ ਤਾਂ ਪਸ਼ੂ ਜਿਹੜਾ ਸੈੱਟ ਹੋ ਜਾਂਦਾ ਹੈ ਨਾ। ਵੱਡੀਆਂ ਵੱਡੀਆਂ ਮੱਝਾਂ ਤੇ ਚੰਗੀਆਂ ਚੰਗੀਆਂ ਝੋਟੀਆਂ ਤੇ ਇੰਨੀਆਂ ਇੰਨੀਆਂ ਮੰਦੀਆਂ ਜਾ ਰਹੀਆਂ ਸੀਗੀਆਂ ਤੇ ਰੇਟ ਸੁਣ ਕੇ ਵੀ ਹੈਰਾਨ ਹੀ ਹੋ ਜਾਊਂਗਾ। ਆਹ ਦੇਖੋ, ਸਾਰਾ ਜਿਹੜਾ ਮਾਲ ਖੜਾ ਇਹ ਯੂਪੀ ਵੱਲ ਜਾਣਾ ਮਿੱਤਰੋ, ਯੂਪੀ ਨੂੰ ਗੱਡੀਆਂ ਜਿਹੜੀਆਂ ਲੱਗੀਆਂ ਖੜੀਆਂ ਭਰ ਕੇ, ਜਿਹੜੇ ਚੰਗੇ ਝੋਟੀਆਂ ਦੇਖੋ। ਪਤਾ ਨਹੀਂ ਕੀ ਕਾਰਨ ਆ, ਕਿਉਂ ਲੋਕ ਵੇਚੀ ਜਾਂਦੇ ਨੇ ਨਾ। ਜੇ ਮੰਨ ਲਓ ਵੀ ਨਹੀਂ ਵੀ ਰਹਿੰਦਾ ਪਸ਼ੂ ਤਾਂ ਆਪਾਂ ਉਹਦਾ ਟਰੀਟਮੈਂਟ ਜ਼ਰੂਰ ਕਰਵਾਓ, ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜਿਵੇਂ ਆਹ ਝੋਟੀਆਂ ਨੇ, ਬਹੁਤ ਸੋਹਣੀਆਂ ਦੇਖੋ ਨਾ, ਤੇ ਪਲੀਆਂ ਵੀ ਵਧੀਆ ਨੇ। ਉਹ ਸਾਰੀਆਂ ਜੇ ਆਪਾਂ ਗੱਲ ਕਰ ਲਈਏ, ਸਾਰਾ ਇਹ ਯੂਪੀ ਵੱਲ ਮਾਲ ਜਿਹੜਾ ਜਾ ਰਿਹਾ।
ਹਰੇਕ ਮੰਡੀ ਤੇ ਹੁੰਦਾ ਦੋਸਤੋ, ਪਰ ਆਪਾਂ ਅੱਜ ਜਿਹੜੀ ਵੀਡੀਓ ਬਣਾਈ ਤਾਂ ਆਪਾਂ ਸੋਚਿਆ ਵੀ ਇਹ ਜਿਹੜੇ ਮਾਲ ਆ ਵੱਢਣ ਵਾਲਾ, ਤਾਂ ਇਹ ਵੀ ਦਿਖਾਇਆ ਜਾਵੇ, ਹੈ ਨਾ। ਇੰਨੇ ਇੰਨੇ ਸੋਹਣੇ ਝੋਟੇ ਜਿਹੜੇ ਜਾ ਰਹੇ, ਦੇਖੋ ਲਾਈਨ ਲੱਗੀ ਖੜੀ ਆ। ਤੇ ਮਤਲਬ ਇਹਦੇ ਵਿੱਚ ਵੀ ਯਾਰ ਚੰਗੀਆਂ ਵੀ ਹੈਗੀਆਂ, ਆਪਾਂ ਸਾਰੀਆਂ ਨੂੰ ਮਾੜੀਆਂ ਨਾ ਕਹੀਏ, ਪਰ ਕੁਛ ਕੁ ਜਿਹੜੀਆਂ ਝੋਟੀਆਂ ਚੰਗੀਆਂ ਬਹੁਤ ਨੇ। ਪਤਾ ਨਹੀਂ ਤਾਂ ਸਾਂਭਣ ਦੇ ਤੋੜੇ ਵੇਚ ਦਿੰਦਾ ਅਗਲਾ, ਪਤਾ ਨਹੀਂ ਤਾਂ ਤੂੜੀ ਨਹੀਂ ਹੁੰਦੀ, ਕੀ ਗੱਲ ਹੁੰਦੀ ਹੈ ਨਾ। ਇੱਕ ਵਾਰ ਪਸ਼ੂ ਫਰਿਆਕ ਹੋ ਜਾਂਦਾ ਤਾਂ ਉਹਦੇ ਅੰਦਰ ਦਵਾਈ ਆਪਾਂ ਧਰਾ ਕੇ ਚੰਗਾ ਸੈੱਟ ਕਰਾ ਸਕਦੇ ਹਾਂ, ਜਿਵੇਂ ਆਹ ਨੀਲੀ ਰਾਵੀ ਜਾਂਦੀ ਹੈ ਨਾ, ਚੰਗੀਆਂ ਝੋਟੀਆਂ ਨੇ, ਚੰਗੀਆਂ ਕੱਟੀਆਂ। ਜਿਵੇਂ ਆਹ ਮੱਝ ਖੜੀ ਆ, ਬਹੁਤ ਸੋਹਣੀ ਸੀ। ਤੇ ਝੋਟੇ ਦਾ ਆਪਾਂ ਕਹਿ ਦਈਏ ਵੀ ਚੱਲ ਕੱਟੇ ਹੀ ਆਪਾਂ ਕਹਿ ਦਈਏ ਵੇਚੇ ਵੀ ਵੇਚ ਦਿੰਦੇ ਯੂਪੀ ਵਾਲਿਆਂ ਨੂੰ, ਹੈ ਨਾ। ਤੇ ਆਪਾਂ ਯਾਰ ਮੱਝਾਂ ਤਾਂ ਜੇ ਆਪਾਂ ਚੰਗੀਆਂ ਝੋਟੀਆਂ ਕੱਟੀਆਂ ਤਾਂ ਪਾ ਸਕਦੇ ਹਾਂ, ਚੰਗੀਆਂ ਕੱਟੀਆਂ ਜਿਵੇਂ ਆਹ ਖੜੀ ਹੈ। ਤੇ ਤੁਸੀਂ ਜੇ ਆਪਾਂ ਗੱਲ ਕਰ ਲਈਏ, ਹਰੇਕ ਮੰਡੀ ਦੇ ਉੱਪਰ ਜਿਹੜਾ ਇਹ ਮਾਲ ਵਿਕ ਕੇ ਜਾਂਦਾ। ਇਹੋ ਜਿਹੀਆਂ ਮੱਝਾਂ ਦੁੱਧ ਵਾਲੀਆਂ, ਆਹ ਦੇਖੋ ਹਨਾ, ਕਿੱਡੀ ਤਾਂ ਮਗਰ ਕੱਟੀ ਆ ਤੇ ਸਿਰਫ 35,000 ਰੁਪਏ ਦੀ ਵਿਕੀ ਸੀ। ਇਹੋ ਜਿਹੇ ਪਸ਼ੂ ਲੈਣਾ ਚਾਹੁੰਦੇ ਹੋ ਮਿੱਤਰੋ, ਜੇ ਤੁਸੀਂ ਕੱਟੀਆਂ ਜਾਂ ਮੰਨ ਲਓ ਚੰਗੀਆਂ ਝੋਟੀਆਂ ਅਫਸਰਾਂ ਜਿਵੇਂ ਆਹ ਖੜੀ, ਇਹੋ ਜਿਹੀਆਂ ਲੈ ਕੇ ਪਾਲਣਾ ਚਾਹੁੰਦੇ ਹੋ ਤਾਂ ਮੰਡੀ ਦੇ ਉੱਪਰ ਤੁਹਾਨੂੰ ਮਿਲ ਜਾਣਗੀਆਂ। ਧਨੌਲਾ ਮੰਡੀ ਦੀ ਵੀਡੀਓ ਆਪਾਂ ਬਣਾਈ ਸੀਗੀ ਤੇ ਬਾਕੀ ਮੌੜ ਮੰਡੀ ਤੇ ਵੀ ਹੁੰਦੀਆਂ ਨੇ ਤੇ ਰਾਮਪੁਰੇ ਤੇ ਵੀ ਹੁੰਦੀਆਂ ਨੇ। ਹਰ ਮੰਡੀ ਦੇ ਵਿੱਚ ਤੁਹਾਨੂੰ ਇਹੋ ਜਿਹਾ ਮਾਲ ਮਿਲ ਜੂਗਾ ਤੇ ਘੱਟ ਰੇਟ ਤੇ। ਤੇ ਬਾਕੀ ਆਪਣੇ ਕੋਲ ਜੇ ਨੀਰਾ ਚਾਰਾ ਵਾਧੂ ਆ ਤਾਂ ਆਪਾਂ ਚੰਗੀਆਂ ਕੱਟੀਆਂ ਲੈ ਕੇ ਪਾਲ ਸਕਦੇ। ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ।